ਬੇਸ਼ੱਕ ਜਿਹੜਾ ਕੰਮ ਸਲੂਨ ਦਾ ਸੀਗਾ, ਕਟਿੰਗ ਦਾ ਸੀਗਾ, ਪਰ ਇੱਕ ਵੀਰ ਦਾ ਜਿਹੜਾ ਮਜ਼ਦੂਰੀ ਦਾ ਇੱਕ ਜਰੀਆ ਬਣਿਆ ਹੋਇਆ ਸੀਗਾ, ਮਜ਼ਦੂਰੀ ਦੇ ਜਰੀਏ ਆਪਣੇ ਪਰਿਵਾਰ ਨੂੰ ਪਾਲ ਰਿਹਾ ਸੀ, ਜਿਸ ਦੇ ਸਿਰ ਤੇ ਜਿਹੜਾ ਪੰਜ ਛੇ ਪਰਿਵਾਰ ਦੇ ਜੀਆਂ ਦਾ ਜਿਹੜਾ ਗੁਜ਼ਾਰਾ ਚੱਲ ਰਿਹਾ ਸੀ। ਬੇਸ਼ੱਕ ਪਰਿਵਾਰ ਦੇ ਵਿੱਚ ਮਾਤਾ ਜਿਹੜੇ ਹੈਗੇ ਆ ਬਿਮਾਰ ਚੱਲ ਰਹੇ, ਉਹਨਾਂ ਦਾ ਇਲਾਜ ਵੀ ਚੱਲ ਰਿਹਾ। ਉਹਨਾਂ ਕਿੰਨਾ ਕੁ ਨੁਕਸਾਨ ਹੋਇਆ ਆਪਣਾ?
ਨੁਕਸਾਨ ਦਾ ਸਰ ਕਾਫੀ ਹੋ ਗਿਆ ਸਰ।
ਜੇ ਅਗਰ ਇਹਦੀ ਮਦਦ ਕੀਤੀ ਜਾਵੇ, ਚਲੋ ਵਧੀਆ, 2-4 ਦਿਨ ਤੇ ਫਿਰ ਇਹਦੀ ਦੁਕਾਨ ਚੱਲ ਪਈ, ਘਰ ਪਰਿਵਾਰ ਚਲਾਈ ਜਾਵੇ।
ਜੀ, ਰੋਜੀ ਰੋਟੀ ਜੋਗਾ ਫਿਰ ਹੋ ਜਾਊਗਾ ਦੁਬਾਰਾ ਤੋਂ ਆਪਣੇ ਪੈਰਾਂ ਤੇ ਸਟੈਂਡ।
ਹਾਂ, ਹਾਂਜੀ ਹਾਂਜੀ, ਬਿਲਕੁਲ। ਹੋਰ ਇੱਦਾਂ ਨਹੀਂ ਹੁੰਦਾ ਕਿ ਹੋਰ ਬਿਜ਼ਨਸ ਕੁਛ ਨਹੀਂ ਹੈਗਾ ਜੀ, ਇਹੀ ਇਹਦੇ ਕਰਕੇ ਇਹੀ ਇੱਥੋਂ ਕਮਾਦਾ ਤੇ ਘਰੇ ਆ ਤਾਂ ਘਰ ਪਰਿਵਾਰ ਚਲਾਈ ਜਾਂਦਾ।
ਜੀ। ਤਸਵੀਰਾਂ ਨੂੰ ਸ਼ੇਅਰ ਜ਼ਰੂਰ ਕਰਨਾ। ਜੇਕਰ ਤੁਸੀਂ ਮਦਦ ਨਹੀਂ ਕਰ ਸਕਦੇ ਤਾਂ ਜੇ ਮਦਦ ਕਰ ਸਕਦੇ ਹੋ ਤੇ ਇਸ ਪਿੰਡ ਤੱਕ, ਇਸ ਵੀਰ ਤੱਕ, ਇਸ ਮੋਬਾਈਲ ਨੰਬਰ ਤੇ ਜਿਹੜਾ ਕੰਟੈਕਟ ਕਰਕੇ, ਜਿਹੜਾ ਸੰਪਰਕ ਕਰਕੇ ਤੁਸੀਂ ਜ਼ਰੂਰ ਮਦਦ ਕਰਿਓ।
ਮੈਂ ਤਾਂ ਆਪ ਕਹਿੰਦਾ ਪਿਆ, ਮੈਂ ਤਾਂ ਕਹਿੰਦਾ ਪਿਆ ਕਿ ਮੈਂ ਆਪ ਹੀ ਕਰਾਂ ਤੇ ਜਿੰਨੇ ਕੁ ਮੇਰੇ ਕੋਲ ਗੁੰਜਾਇਸ਼ ਹੋਈ।
ਤੁਸੀਂ ਕੀ ਕੰਮ ਕਰਦੇ ਹੋ?
ਹਾਂ, ਮੈਂ ਵੀ ਮਿਹਨਤੀ ਹਾਂ।
ਮਜ਼ਦੂਰ ਹੈ? ਮਜ਼ਦੂਰ ਜੀ।
ਹਾਂ।
ਦੇਖ ਲਓ ਕਿ ਮਜ਼ਦੂਰ ਭਰਾ ਵੀ ਕਹਿ ਰਹੇ ਨੇ ਕਿ ਅਸੀਂ ਵੱਧ ਤੋਂ ਵੱਧ ਮਦਦ ਜ਼ਰੂਰ ਕਰਾਂਗੇ, ਆਪਣੇ ਭਰਾ ਨੂੰ ਦੁਬਾਰਾ ਤੋਂ ਜਿਹੜਾ ਆਪਣੇ ਪੈਰਾਂ ਸਿਰ ਸਟੈਂਡ ਹੋਣ ਦੀ ਇੱਕ ਜਿਹੜੀ ਨਵੀਂ ਉਮੀਦ ਜ਼ਰੂਰ ਜਗਾਵਾਂਗੇ। ਅਸੀਂ ਇਸ ਸਮੇਂ ਫਿਰੋਜ਼ਪੁਰ ਦੇ ਕਸਬਾ ਜਿਹੜਾ ਨਜ਼ਦੀਕੀ ਅਟਾਰੀ ਦੇ ਨਾਲ ਦਰਵੇਸ਼ੇ ਕੇ ਪਿੰਡ ਹੈਗਾ, ਉੱਥੇ ਮੌਜੂਦ ਹੈਗੇ ਆ। ਇੱਕ ਨੌਜਵਾਨ ਹੈ ਜਿਹੜਾ ਸਲੂਨ ਦਾ ਕੰਮ ਕਰਦਾ ਸੀ, ਉਹਦਾ ਕਾਫੀ ਨੁਕਸਾਨ ਹੋਇਆ। ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਕੀ ਕੀ ਨੁਕਸਾਨ ਹੋਇਆ, ਉਸ ਨਾਲ ਗੱਲਬਾਤ ਕਰ ਲੈਂਦੇ ਹਾਂ। ਇਹ ਪਿੰਡ ਵਾਸੀ ਵੀ ਮੌਜੂਦ ਨੇ, ਆਸ-ਪਾਸ ਦੇ ਜਿਹੜੇ ਦੁਕਾਨਦਾਰ ਹੈਗੇ ਨੇ ਉਹ ਵੀ ਮੌਜੂਦ ਨੇ। ਬਾਈ ਜੀ, ਕੀ ਨਾਮ ਕੀ ਆਪਣਾ ਜੀ?
ਆਪਣਾ ਵੀਰ ਬਲਵਿੰਦਰ ਸਿੰਘ ਨਾਮ ਹੈ ਜੀ।
ਵੀਰ ਦਾ ਨੁਕਸਾਨ ਹੋਇਆ ਜੀ?
ਹਾਂਜੀ ਹਾਂਜੀ।
ਕਿਸ ਤਰ੍ਹਾਂ ਦਾ ਨੁਕਸਾਨ ਹੋਇਆ, ਕਿੰਨੇ?
ਵੀਰ ਜੀ, ਇਹ ਤਾਂ ਬੀਤੇ ਰਾਤ 9, 8, 9 ਦੇ ਅੰਦਰ ਬਾਹਰ ਟਾਈਮ ਹੋਏਗਾ ਦੀ ਕੰਮ ਕਰਕੇ ਸ਼ਟਰ ਡਾਊਨ ਕਰਕੇ ਚਲਿਆ ਗਿਆ।
ਅੱਛਾ ਜੀ।
ਜਦ ਸੁਬਾਹ ਆਇਆ, 8-9 ਵਜੇ ਆਇਆ ਤੇ ਦੇਖਿਆ ਤਾਂ ਪੂਰਾ ਸਮਾਨ ਹੀ ਜਲਾ ਪਿਆ ਸੀ, ਸੜਿਆ ਪਿਆ ਸੀ।
ਸੜਿਆ ਪਿਆ ਸੀਗਾ। ਠੀਕ ਹੈ ਜੀ।
ਤੇ ਹੁਣ ਇਹ ਨਹੀਂ ਸਮਝ ਆਉਂਦੀ ਕਿ ਵਾਇਰਿੰਗ ਨਾਲ ਲੱਗਿਆ ਅੱਗ ਕਿ ਕੋਈ ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਗਿਆ।
ਸ਼ੋਰਟ ਸਰਕਟ ਹੋਇਆ ਜਾਂ ਕੁਛ ਵੀ। ਠੀਕ ਹੈ। ਕੀ ਨਾਮ ਕੀ ਆਪਣਾ ਜੀ?
ਮੇਰਾ ਨਾਮ ਹਰਬੰਸ ਸਿੰਘ ਹੈ ਜੀ।
ਠੀਕ ਹੈ, ਕੀ ਕਹੋਗੇ, ਕਿੰਨਾ ਕੁ ਨੁਕਸਾਨ ਹੋਇਆ, ਕਿਸ ਤਰ੍ਹਾਂ ਦਾ ਜੀ?
ਨੁਕਸਾਨ ਤਾਂ ਤਕਰੀਬਨ A to Z ਖਤਮ ਹੀ ਹੋ ਚੁੱਕਿਆ, ਜੋ ਵੀ ਦੁਕਾਨ ਦਾ ਹੁੰਦਾ ਵਾ ਕੰਮ ਚਲਾਉਣ ਵਾਸਤੇ।
ਅੱਛਾ ਜੀ।
ਜਿਵੇਂ ਇਲੈਕਟ੍ਰੋਨਿਕ ਮਸ਼ੀਨਾਂ ਸੀਗੀਆਂ ਜਾਂ ਕੋਈ ਡਰਾਇਰ ਵਗੈਰਾ ਸੀ, ਕਾਫੀ ਮਹਿੰਗੀਆਂ ਚੀਜ਼ਾਂ ਸੀਗੀਆਂ ਇਹਨਾਂ ਦੇ ਸਿਸਟਮ ਦੀਆਂ।
ਅੱਛਾ ਜੀ।
ਕਿਉਂਕਿ ਅੱਜ ਕੱਲ੍ਹ ਇਹੋ ਜਿਹੀ ਕੋਈ ਚੀਜ਼ ਨਹੀਂ ਹੈਗੀ ਜਿਹੜੀ ਕੁੱਲ ਮਿਲਾ ਕੇ 5-7 ਹਜ਼ਾਰ ਤੋਂ ਘੱਟ ਮਿਲਦੀ ਹੋਵੇ ਜੀ। ਅਤੇ ਤਕਰੀਬਨ ਮੇਰੇ ਹਿਸਾਬ ਨਾਲ ਤਾਂ ਅੱਜ ਜੇ ਸਮਝੀਏ ਇਸ ਟਾਈਮ ਇਹਨਾਂ ਦਾ ਕੰਮ ਬਿਲਕੁਲ ਖਤਮ ਹੈ ਜੀ।
ਮਜ਼ਦੂਰ ਵਰਗ ਨਾਲ ਸੰਬੰਧਿਤ ਨੌਜਵਾਨ, ਮਜ਼ਦੂਰ ਪਰਿਵਾਰ ਨਾਲ ਸੰਬੰਧਿਤ ਹੈਗਾ
ਹਾਂਜੀ ਹਾਂਜੀ ਹਾਂਜੀ,
ਹਾਂਜੀ ਹਾਂਜੀ, ਮਜ਼ਦੂਰ ਨੇ ਬਿਲਕੁਲ, ਦਿਹਾੜੀ ਦੱਪੇ ਵਾਲਾ ਮੁੰਡਾ ਹੈਗਾ, ਆਪਾਂ ਨੂੰ ਪਤਾ ਮਿਹਨਤ ਕਰ ਰਿਹਾ ਸੀ ਦਿਲੋਂ, ਆਪਦਾ ਪਰਿਵਾਰ ਨੂੰ ਚਲਾ ਰਿਹਾ ਸੀਗਾ।
ਕੋਈ ਜਿਵੇਂ? ਜੀ।
ਠੀਕ ਹੈ ਜੀ। ਔਰ ਬਹੁਤ ਹੀ ਮਾੜਾ ਹੋਇਆ, ਕੁੱਲ ਮਿਲਾ ਕੇ ਅਫਸੋਸ ਕਰ ਰਹੇ।
ਜਿਹੜੀ ਰੋਜੀ ਰੋਟੀ ਕਹਿ ਸਕਦੇ ਹਾਂ ਕਿ ਦੁਕਾਨ ਦੇ ਸਿਰ ਤੇ ਚੱਲਦੀ ਸੀ।
ਬਿਲਕੁਲ ਜੀ, ਇੱਕ ਬੱਚੇ ਸੀਗੇ ਛੋਟੇ, ਠੀਕ ਹੈ ਜੀ, ਪੜ੍ਹਾਈ ਵੀ ਬੱਚਿਆਂ ਦੇ ਇਹਨਾਂ ਦੇ ਸਿਰ ਤੇ ਸੀਗੇ। ਆਪਾਂ ਨੂੰ ਪਤਾ ਹੈ ਕਿ ਵੀ ਘਰ ਦਾ ਕਿੰਨਾ ਖਰਚਾ ਹੁੰਦਾ ਹੈ। ਜੇ 500-700, 1000 ਬਣਾ ਕੇ ਲੈ ਜਾਂਦਾ ਤੇ ਉਹਦੇ ਵਿੱਚੋਂ ਵੀ ਸਾਰੇ ਥੋੜ੍ਹਾ ਬੈਨੀਫਿਟ ਹੈਗਾ ਵੀ ਕੋਈ ਚੀਜ਼ਾਂ ਦੇ ਵੀ ਲੱਗ ਜਾਣੇ ਨੇ, ਕੋਈ ਅਸੈਸਰੀ ਜੋ ਇਹਨਾਂ ਦੀ ਹੁੰਦੀ ਹੈ।
ਜੀ, ਜੀ।
ਔਰ ਉਹਦੇ ਵਿੱਚ ਆਪਣੇ ਘਰ ਦਾ ਵੀ ਗੁਜ਼ਾਰਾ ਵੀ ਚਲਾ ਰਹੇ ਸੀਗੇ।
ਜੀ।
ਪਰ ਹੁਣ ਸਮਝੀਏ ਵੀ ਖਤਮ ਇੱਕ ਵਾਰੀ ਤੇ ਬਾਕੀ ਪਰਮਾਤਮਾ ਭਲਾ ਕਰੇ ਇਹਨੂੰ ਹੋਰ।
ਜੀ, ਨੁਕਸਾਨ ਤਾਂ ਨੁਕਸਾਨ ਹੀ ਹੈ, ਚਾਹੇ ਸੂਈ ਦਾ ਵੀ ਹੋਵੇ, ਨੁਕਸਾਨ ਨੁਕਸਾਨ ਹੀ ਗਿਣਿਆ ਜਾਂਦਾ। ਵੀਰ ਜੀ, ਕੀ ਨਾਮ ਕੀ ਹੋ ਗਿਆ ਆਪਣਾ?
ਗੁਰਪ੍ਰੀਤ ਸਿੰਘ ਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ ਆਪਣਾ?
ਨੁਕਸਾਨ ਦਾ ਸਰ ਕਾਫੀ ਹੋ ਗਿਆ ਸਰ।
ਅੱਛਾ, ਇਸੇ ਸਿਰ ਤੇ ਜਿਹੜਾ ਰੋਜੀ ਰੋਟੀ ਸੀ?
ਹਾਂਜੀ, ਹਾਂਜੀ।
ਸਾਰਾ ਪਰਿਵਾਰ ਇਸੇ ਸਿਰ ਤੇ ਪਲਦਾ ਸੀ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ ਆਪਾਂ ਨੂੰ?
ਹੋ ਗਿਆ ਜੀ, 9 ਕੁ ਸਾਲ ਹੋ ਗਏ।
ਜਿਹੜਾ ਮਿਹਨਤ ਕਰਕੇ ਸਟੈਂਡ ਕੀਤਾ, ਸਮਾਨ ਜੋੜਿਆ, ਪਰ ਅੱਜ ਸੜ ਕੇ ਸੁਆਹ ਹੋ ਚੁੱਕਿਆ।
ਹਾਂਜੀ, ਹਾਂਜੀ।
ਦਿਲ ਨੂੰ ਥੋੜ੍ਹਾ ਜਿਹਾ ਉਹ ਆ ਰਿਹਾ ਕਿ ਬੜਾ ਜਿਹੜਾ ਪਰਮਾਤਮਾ ਨੇ ਕਹਿਰ ਕਮਾਇਆ ਆਪਣੇ ਨਾਲ।
ਹਾਂਜੀ, ਹਾਂਜੀ।
ਬੇਸ਼ੱਕ ਦੁਕਾਨ ਛੋਟੀ ਸੀਗੀ, ਸਲੂਨ ਛੋਟਾ ਸੀਗਾ, ਪਰ ਜਿਹੜਾ ਰੋਜੀ ਰੋਟੀ ਦਾ ਇੱਕ ਜਰੀਆ ਬਣਿਆ ਹੋਇਆ ਸੀਗਾ।
ਹਾਂਜੀ।
ਤੇ ਕੀ ਬੇਨਤੀ ਕੀ ਕਰੋਗੇ ਦਾਨੀ ਸੱਜਣਾਂ ਨੂੰ? ਮਦਦ ਹੋਣੀ ਚਾਹੀਦੀ ਹੈ ਕਿ ਆਪਣੇ ਸਿਰ ਤੇ ਦੁਬਾਰਾ ਫਿਰ ਕੋਸ਼ਿਸ਼ ਕਰਾਂਗੇ ਸਟੈਂਡ ਹੋਣ ਦੀ?
ਚਾਹੀਦੀ ਹੈ।
ਹੋਣੀ ਚਾਹੀਦੀ ਹੈ।
ਦੇਖ ਲਓ, ਬਾਈ ਦਾ ਨੁਕਸਾਨ ਵੀ ਹੋ ਗਿਆ ਤਾਂ ਬਾਕੀ ਥੋੜ੍ਹਾ ਜਿਹਾ ਕਹਿ ਸਕਦੇ ਹਾਂ ਕਿ ਫਿਰ ਵੀ ਮੁਸਕਰਾ ਰਿਹਾ ਤੇ ਦੁਬਾਰਾ ਕੋਸ਼ਿਸ਼ ਜ਼ਰੂਰ ਕਰੂਗਾ। ਆਪਾਂ ਕਿੱਦਾਂ ਕਹਿ ਸਕਦੇ ਹਾਂ ਕਿ ਮਦਦ ਹੋਣੀ ਚਾਹੀਦੀ ਇਲਾਕਾ ਨਿਵਾਸੀਆਂ ਨੂੰ?
ਬਿਲਕੁਲ ਮਦਦ ਹੋਣੀ ਚਾਹੀਦੀ ਵੀਰ ਜੀ। ਵੇਖਿਆ ਜਾਵੇ ਕਹਿੰਦਾ ਜੇ ਪਿੱਛੇ ਦੇਖਿਆ ਜਾਵੇ, ਇਹਦੇ ਕੋਲ ਜ਼ਮੀਨ ਤਾਂ ਹੈਗੀ ਨਹੀਂ।
ਜੀ।
ਡੈਡੀ ਇਹਦਾ ਪੂਰਾ, ਮੰਮੀ ਇਹਦੇ ਨਾਲ, ਤਿੰਨ ਬੱਚੇ, ਘਰ ਕਰਦੀ ਹੈ।
ਜੀ।
ਜੇ ਅਗਰ ਹੁਣ ਜੇ ਮੰਨ ਲਓ ਇੱਥੇ ਕੋਈ ਚੀਜ਼ ਚਲਾਉਣ ਵਾਲੀ ਹੁੰਦੀ, ਦੁਕਾਨ ਚੱਲੇ ਆ।
ਜੀ।
ਹੁਣ ਬਿਲਕੁਲ ਬਚਿਆ ਹੀ ਨਹੀਂ, ਸਾਰਾ ਸੁਆਹ ਹੋ ਗਿਆ।
ਜੀ, ਜੀ।
ਜੇ ਅਗਰ ਇਹਦੀ ਮਦਦ ਕੀਤੀ ਜਾਵੇ, ਚਲੋ ਵਧੀਆ, 2-4 ਦਿਨ ਤੇ ਫਿਰ ਇਹਦੀ ਦੁਕਾਨ ਚੱਲ ਪਏ, ਘਰ ਪਰਿਵਾਰ ਚਲਾਈ
ਰੋਜੀ ਰੋਟੀ ਜੋਗਾ ਫਿਰ ਹੋ ਜਾਊਗਾ, ਦੁਬਾਰਾ ਤੋਂ ਆਪਣੇ ਪੈਰਾਂ ਤੇ ਸਟੈਂਡ।
ਹਾਂਜੀ, ਹਾਂਜੀ, ਬਿਲਕੁਲ। ਹੋਰ ਇੱਦਾਂ ਨਹੀਂ ਹੁੰਦਾ ਕਿ ਹੋਰ ਬਿਜ਼ਨਸ ਕੁਛ ਨਹੀਂ ਹੈਗਾ ਜੀ, ਇਹੀ ਇਹਦੇ ਕਰਕੇ, ਇਹੀ ਇੱਥੋਂ ਕਮਾਦਾ ਹੈ ਤੇ ਘਰੇ ਆ ਤੇ ਘਰ ਪਰਿਵਾਰ ਚਲਾਈ ਜਾਂਦਾ।
ਜੀ, ਪੰਜ ਪੰਜ ਛੇ ਛੇ ਜੀ ਪਾਲ ਰਿਹਾ।
ਹਾਂਜੀ, ਹਾਂਜੀ, ਕਿਉਂ ਅੱਜ ਕੱਲ੍ਹ ਤੈਨੂੰ ਪਤਾ ਹੈ ਕਿ 500-700 ਰੁਪਈਆ ਘਰੇ ਡੇਲੀ ਦਾ ਖਰਚਾ ਹੈਗਾ।
ਬਿਲਕੁਲ ਜੀ।
ਬੱਚੇ ਵੀ ਅੱਜ ਕੱਲ੍ਹ ਆਪਣੇ, ਜਦੋਂ ਆਪਾਂ ਹੀ ਛੋਟੇ ਹੁੰਦੇ ਉਦੋਂ ਤਾਂ ਆਪਾਂ ਨੂੰ ਪਤਾ ਨਹੀਂ ਕੁਰਕੁਰੇ ਕੀ ਚੀਜ਼ਾਂ ਹੁੰਦੀਆਂ।
ਜੀ, ਜੀ।
ਹੁਣ ਤਾਂ ਇਹਦੇ ਤਿੰਨ ਬੱਚੇ, ਡੇਲੀ ਦੇ 100-150 ਬੱਚੇ ਖਾ ਜਾਂਦੇ।
ਸੌ ਗੱਲਬਾਤ ਆ।
ਹਾਂ, ਤਾਂ ਅੱਜ ਕੱਲ੍ਹ
ਬਿਮਾਰ ਹੁੰਦੇ ਆ, ਕੋਈ ਦਵਾਈ ਦਾ ਜੀ, ਜੀ।
ਮਾਤਾ ਇਹਦੇ ਬਿਮਾਰ ਰਹਿੰਦੇ ਆ ਨਾ, ਉਹਦੀ ਦਵਾਈ ਚੱਲਦੀ ਹੈ।
ਜੀ।
ਉਹਦੀ 10 ਦਿਨਾਂ ਦੀ 1500 ਦੀ, 2000 ਦੀ ਦਵਾਈ ਆਉਂਦੀ ਹੈ।
ਜੀ। ਨੁਕਸਾਨ ਤਾਂ ਚਾਹੇ ਸੂਈ ਦਾ ਵੀ ਹੋ ਜੇ ਤਾਂ ਨੁਕਸਾਨ ਨੁਕਸਾਨ ਹੀ ਹੁੰਦਾ ਹੈ।
ਕਿਉਂ? ਹਾਂ, ਹੁਣ ਤਾਂ ਜੇ ਅਜੇ ਤਾਂ ਚਲੋ ਵਧੀਆ, ਅਜੇ ਇਹਨੇ ਘਰੇ ਸ਼ਾਇਦ ਦੱਸਿਆ ਕਿ ਨਹੀਂ ਦੱਸਿਆ ਨਹੀਂ, ਮਾਤਾ ਹੋਰ ਥੋੜ੍ਹੀ ਢਿੱਲੀ ਹੋਈ ਦੀ।
ਅਪਸੈਟ ਹੋ ਸਕਦੀ।
ਹਾਂ, ਹਾਂ, ਅਪਸੈਟ ਹੋ ਸਕਦੀ ਕਿ ਮੰਨ ਲਓ ਇਹਦਾ ਇਹੀ ਸਮਾਨ ਇਹਦੇ ਸਿਰ ਤੇ ਜਿਹੜਾ ਸਮਾਨ ਹੈਗਾ, ਸੜ ਗਿਆ, ਹੁਣ ਕੀ ਕਰੇਗਾ?
ਇਹਦੇ ਸਿਰ ਤੇ ਜਿਹੜਾ ਜੀ, ਜੀ। ਨਹੀਂ, ਬਾਕੀ ਦੇਖਣ ਵਾਲੇ ਵੀਰ ਜ਼ਰੂਰ ਮਦਦ
ਆਪਾਂ ਤੇ ਕਹਿੰਦੇ ਦੇਖਣਾ ਜ਼ਰੂਰ ਭਰਾ ਦੀ ਮਦਦ ਕੀਤੀ ਜਾਵੇ ਯਾਰ।
ਜੀ।
ਬੰਦਾ ਵੀ ਸਹੀ ਹੈ ਬਿਲਕੁਲ।
ਜੀ।
ਬਾਕੀ ਨੁਕਸਾਨ ਤਾਂ ਨੁਕਸਾਨ ਬਹੁਤ ਜ਼ਿਆਦਾ। ਮੈਂ ਤਾਂ ਆਪ ਦੇਖਦਾ ਰਿਹਾ, ਮੈਂ ਤਾਂ ਉਹ ਘਰੇ ਫਰਸ਼ ਪਾਉਂਦਾ ਵੀ ਮਸ਼ੀਨ ਛੱਡਣ ਆਇਆ ਤਾਂ ਮੈਂ ਤਾਂ ਇੱਥੇ ਵੇਖਿਆ ਤਾਂ ਕੀ ਹੋ ਗਿਆ।
ਦੁੱਖ ਹੋਇਆ ਇਸ ਗੱਲ ਦਾ ਜੀ?
ਹਾਂ, ਦੁੱਖ ਤਾਂ ਲੱਗੀ ਜਾਂਦਾ। ਮੈਂ ਤਾਂ ਦੇਖ ਤਾਂ ਹੈਰਾਨ ਹੋ ਗਿਆ ਕਿ ਵਜ੍ਹਾ ਕੀ ਹੋ ਗਿਆ ਯਾਰ।
ਜੀ ਜੀ।
ਮੈਂ ਜੇ ਸਵੇਰੇ ਇਹਦੇ ਨਾਲ ਗੱਲ ਉੱਥੇ ਕੀਤੀ, ਮੈਂ ਕਹਿੰਦਾ ਮੈਂ ਦੁਕਾਨ ਤੇ ਆਉਣਾ, ਕਟਿੰਗ ਕਰਾਉਣੀ, ਕਹਿੰਦਾ ਆ ਜੀ।
ਜੀ ਜੀ।
ਮੈਂ ਕਿਹਾ ਮੈਂ ਸ਼ਾਮਾਂ ਨੂੰ ਆਵਾਂ ਤਾਂ ਮਿਸਤਰੀ ਲੱਗਾ ਹੋਇਆ ਤਾਂ ਕੰਮ ਨਿਬੇੜ ਕੇ ਸ਼ਾਮਾਂ ਨੂੰ ਤਰਕਾਵਾਂ ਦਾ।
ਜੀ ਜੀ।
ਤੇ ਸ਼ਾਮਾਂ ਨੂੰ ਹੁਣ ਇੱਥੇ ਉਹਦੇ ਕੋਲ ਉਹ ਕੱਲੀ ਵਿਚਾਰੇ ਕੋਲੋਂ ਵੀ ਲੋਹੇ ਦੀ ਕੈਂਚੀ ਸੀ ਜਿਹੜੀ ਆ ਬਚ ਗਈ ਹੈ।
ਅੱਛਾ ਜੀ। ਜੀ।
ਹਾਂ, ਬਾਕੀ ਦਾ ਸਾਰਾ ਸਮਾਨ ਆ ਸੁਆਹ ਹੋ ਗਿਆ, ਸੁਆਹ।
ਜੀ ਜੀ। ਮਸ਼ੀਨਾਂ ਕਾਫੀ ਜਿਹੜੀਆਂ।
ਲੱਖ ਦਾ ਹੀ, ਲੱਖ ਦਾ ਹੀ, ਡੇਢ ਦਾ ਹੀ ਸਾਰਾ ਮੈਂ ਸੁਆਹ ਹੋ ਗਿਆ, ਰੂੜੀ ਦੇ ਸੁੱਟਣ ਨਾਲ ਹੋ ਗਿਆ।
ਜੀ।
ਆਹ ਸ਼ੀਸ਼ੀ ਹੁਣ
ਕੋਈ ਮੋਬਾਇਲ ਨੰਬਰ ਜਿਹੜਾ ਤੁਸੀਂ ਸਾਂਝਾ ਕਰਨਾ ਚਾਹੋ ਕੋਈ ਕਿਸੇ ਤਰ੍ਹਾਂ ਦੀ? ਹਾਂਜੀ, ਮੋਬਾਇਲ ਨੰਬਰ ਤੁਸੀਂ ਆਪਣਾ ਦੱਸ ਦਿਓ।
ਚੱਲ ਦੇ ਦੇ ਤੇਰੇ ਭਰਾ
9463686294।
ਅੱਛਾ ਜੀ।
86294।
ਕੀ ਨਾਮ ਕੀ ਹੈਗਾ?
ਗੁਰਪ੍ਰੀਤ ਸਿੰਘ।
ਪਿੰਡ ਕਿਹੜਾ ਜੀ?
ਪਛਾੜੀਆਂ ਜੀ।
ਇਹ ਫਿਰੋਜ਼ਪੁਰ ਕਸਬੇ ਨਾਲ ਸੰਬੰਧਿਤ ਆ? ਕਿੰਨੀ ਦੂਰ ਫਿਰੋਜ਼ਪੁਰ ਤੋਂ?
ਹਾਂਜੀ ਹਾਂਜੀ। 16 ਕਿਲੋਮੀਟਰ ਹੈ।
16 ਕਿਲੋਮੀਟਰ।
ਹਾਂਜੀ।
ਠੀਕ ਹੈ ਜੀ। ਸਰਪੰਚ ਜੀ, ਕੀ ਬੇਨਤੀ ਕਰੋਗੇ ਜਿਹੜੇ ਦਾਨੀ ਸੱਜਣ ਹੈਗੇ ਨੇ? ਨੁਕਸਾਨ ਤਾਂ ਚਲੋ ਵੀਰ ਦਾ ਕਾਫੀ ਹੋ ਗਿਆ, ਮਜ਼ਦੂਰ ਪਰਿਵਾਰ ਨਾਲ ਸੰਬੰਧਿਤ ਹੈਗਾ, ਕੀ ਅਪੀਲ ਕੀ ਕਰੋਗੇ?
ਸਰ, ਅਪੀਲ ਇਹੀ ਕਰਦੇ ਹਾਂ ਕਿ ਦਾਨੀ ਸੱਜਣਾ ਨੂੰ ਜੋ ਵੀ ਜਿਨ੍ਹਾਂ ਤੱਕ ਇਹ ਵੀਡੀਓ ਪਹੁੰਚੇ ਕਿ ਆਪਣੇ ਜੋ ਵੀ ਨਿਕਲਦਾ ਤਿਲ ਫੁੱਲ, ਜੋ ਵੀ ਸੇਵਾ ਕਰਨਾ ਚਾਹੁੰਦੇ ਹਨ, ਵੀਰ ਨੇ ਨੰਬਰ ਦੱਸਤਾ ਉਹਨਾਂ ਦੇ, ਗੂਗਲ ਪੇ ਹੈਗਾ ਨੰਬਰ।
ਜੀ।
ਜੇ ਅਗਰ ਕੋਈ ਇਲਾਕੇ ਦਾ ਨਿਵਾਸੀ ਜਾਂ ਕੋਈ ਹੋਰ ਭੈਣ ਭਰਾ ਕਹਿੰਦਾ ਵੀ ਇਹ ਫੇਕ ਹੈਗਾ, ਜਿੱਥੇ ਮਰਜ਼ੀ ਜਦੋਂ ਮਰਜ਼ੀ ਆ ਕੇ ਵੈਰੀਫਾਈ ਕਰ ਸਕਦੇ ਆ, ਇਲਾਕੇ ਜਿੱਥੋਂ ਮਰਜ਼ੀ ਕੋਈ ਪੁੱਛ ਸਕਦਾ ਹੈ।
ਹੂੰ। ਇਹ ਕਿੱਥੇ ਕੋਈ ਦੁਕਾਨ ਕਿੱਥੇ ਕੋਈ ਪੈਂਦੀ, ਪਿੰਡ ਕਿੱਥੇ ਕੋਈ, ਕਿੱਦਾਂ ਆ ਕੇ?
ਇਹਦੀ ਲੋਕੇਸ਼ਨ ਪੈ ਜਾਂਦੀ ਫਿਰੋਜ਼ਪੁਰ ਸਾਈਡ ਆਪਾਂ ਆਉਣਾ ਹੋਏ ਤਾਂ ਦੁਲਚੀ ਕਾ ਰੋਡ ਪੱਲਾ ਮੇਘ ਆਏਗਾ ਜੀ।
ਪੱਲੇ ਮੇਗੇ ਦੇ ਨੇ। ਜੀ।
ਠੀਕ ਹੈ, ਅਗਰ ਅਟਾਰੀ ਸਾਈਡ ਆਉਣਾ ਹੋਏ ਤੇ ਅੱਕੂ ਵਾਲਾ ਸਾਈਡ ਪਾਰ ਕਰਕੇ ਅੱਕੂ ਅਟਾਰੀ ਤੋਂ 3-4 ਕਿਲੋਮੀਟਰ ਸਾਈਡ 'ਤੇ ਪੈ ਜਾਂਦਾ ਜੀ, ਬਾਰਡਰ ਏਰੀਆ ਜੀ ਉੱਥੇ ਹੈ ਜੀ।
ਜੀ। ਜੀ। ਜੀ।
ਅਤੇ ਬਾਕੀ ਸਾਰੇ ਦਾਨੀ ਸੱਜਣਾਂ ਨੂੰ ਬੇਨਤੀ ਹੈ ਵੀ ਆਪਾਂ ਵੀਰ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਤਾਂ ਜੋ ਵੀਰ ਫਿਰ ਆਪਣਾ ਅੱਗੇ ਦੁਬਾਰਾ ਕਾਰੋਬਾਰ ਚਲਾ ਸਕੇ ਔਰ ਆਪਣੇ ਪਰਿਵਾਰ ਨੂੰ ਦੁਬਾਰਾ ਫਿਰ ਲਾਈਨ 'ਤੇ ਲਿਆ ਕੇ ਪਾਲ ਸਕੇ ਜੀ।
ਜੀ। ਜੀ।
ਧੰਨਵਾਦ ਜੀ।
ਵੀਡੀਓ ਵੈਰੀਫਿਕੇਸ਼ਨ ਜ਼ਰੂਰ ਕਰਿਓ, ਕਿਉਂਕਿ ਵੀਰ ਨੇ ਵੀ ਬੇਨਤੀ ਕਰ ਦਿੱਤੀ ਕਿ ਕਿਸੇ ਤਰ੍ਹਾਂ ਦੀ ਕੋਈ ਪੁਸ਼ਟੀ ਕਰਨੀ ਹੋਵੇ ਤਾਂ ਤੁਸੀਂ ਪਿੰਡ ਪੱਧਰ 'ਤੇ ਆ ਕੇ ਕਰ ਸਕਦੇ ਹੋ, ਤੇ ਮਦਦ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਦੇ ਜਾਓ। ਆਪਣੇ ਲਾਈਕ, ਆਪਣੇ ਕਮੈਂਟ ਉਸ ਪਰਮਾਤਮਾ ਅੱਗੇ ਜ਼ਰੂਰ ਅਰਦਾਸ ਕਰਿਓ।
ਜਿਹੜੇ ਵੀਰ ਬਾਹਰ, ਆਪਾਂ ਤਾਂ ਕਹਿੰਦੇ ਜਿਹੜੇ ਵੀਰ ਬਾਹਰ ਰਹਿੰਦੇ ਆ, ਇੱਥੇ ਰਹਿੰਦੇ ਪੰਜਾਬ 'ਚ, ਜਿੱਥੇ ਵੀ ਹਾਂ ਇਲਾਕੇ 'ਚ, ਹਾਂਜੀ ਹਾਂਜੀ ਹਾਂਜੀ, ਇਹਦੀ ਵੀਰ ਦੀ ਹੁਣ ਮਦਦ ਕੀਤੀ ਜਾਵੇ।
ਬੇਸ਼ੱਕ ਕੇਅਰ ਹਟਾਇਆ। ਹਾਂ ਵੀਰ ਜੀ, ਕੋਈ ਇਲਾਕੇ ਦੇ ਜਿਹੜੇ ਨੌਜਵਾਨ ਬਾਹਰ ਗਏ ਹੋਏ ਆ। ਜੀ ਜੀ।
ਜੇ ਇੱਦਾਂ ਦਾ ਕਿਸੇ ਨੇ ਪੁੱਛਦਾ ਕਰਨਾ ਕਿ ਬੰਦਾ ਇੱਦਾਂ ਦਾ ਕਿ ਨਹੀਂ, ਆਪ ਚਲਾ ਕਈ ਹੁੰਦਾ ਕਿ ਆਪ ਅੱਗ ਲਾ ਕੇ ਪੈਸੇ ਇਕੱਠੇ ਕਰਦੇ, ਉਹ ਇੱਦਾਂ ਦੀ ਉੱਦਾਂ ਦੀ ਗੱਲ ਨਹੀਂ, ਜ਼ਿੰਮੇਵਾਰ ਬੰਦੇ ਸਾਰੇ ਜ਼ਿੰਮੇਦਾਰ ਹੁੰਦੇ ਇੱਥੋਂ ਫਿਰੋਜ਼ਪੁਰ।
ਜੀ। ਹੁੰਦੇ ਬਹੁਤ ਸਾਰੇ ਹੁੰਦੇ ਆ ਜੀ। ਜੀ ਜੀ। ਪਰ ਮਦਦ ਜ਼ਰੂਰ ਕੀਤੀ ਜਾਵੇ।
ਹਾਂ, ਮਦਦ ਜ਼ਰੂਰ ਕਰਨੀ ਚਾਹੀਦੀ ਆ। ਮੈਂ ਤਾਂ ਆਪ ਕਹਿੰਦਾ ਪਿਆ, ਮੈਂ ਤਾਂ ਕਹਿੰਦਾ ਪਿਆ ਕਿ ਮੈਂ ਆਪ ਹੀ ਕਰਾਂ ਜਿੰਨੇ ਕੁ ਮੇਰੇ ਗੁੰਜਾਇਸ਼ ਹੋਈ।
ਤੁਸੀਂ ਕੀ ਕੰਮ ਕਰਦੇ?
ਹਾਂ, ਮੈਂ ਵੀ ਮਿਹਨਤੀ ਹਾਂ।
ਮਜ਼ਦੂਰ? ਮਜ਼ਦੂਰ ਜੀ।
ਹਾਂ।
ਦੇਖ ਲਓ ਕਿ ਮਜ਼ਦੂਰ ਭਰਾ ਵੀ ਕਹਿ ਰਹੇ ਨੇ ਕਿ ਅਸੀਂ ਵੱਧ ਤੋਂ ਵੱਧ ਮਦਦ ਜ਼ਰੂਰ ਕਰਾਂਗੇ, ਆਪਣੇ ਭਰਾ ਨੂੰ ਦੁਬਾਰਾ ਤੋਂ ਜਿਹੜਾ ਆਪਣੇ ਪੈਰਾਂ ਸਿਰ ਸਟੈਂਡ ਹੋਣ ਦੀ ਇੱਕ ਜਿਹੜੀ ਨਵੀਂ ਉਮੀਦ ਜ਼ਰੂਰ ਜਗਾਵਾਂਗੇ। ਸੋ ਵੱਧ ਤੋਂ ਵੱਧ ਤਸਵੀਰਾਂ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ, ਕਮੈਂਟ ਜ਼ਰੂਰ ਕਰੀ ਜਾਇਓ ਤੇ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਪੁਸ਼ਟੀ ਕਰਕੇ ਉਸ ਪੁਸ਼ਟੀ ਦੇ ਤਹਿਤ ਮਦਦ ਜ਼ਰੂਰ ਕਰਨ ਦੀ ਕੋਸ਼ਿਸ਼ ਕਰਿਓ। ਬੇਸ਼ੱਕ ਜਿਹੜਾ ਕੰਮ ਸਲੂਨ ਦਾ ਸੀਗਾ, ਕਟਿੰਗ ਦਾ ਸੀਗਾ, ਪਰ ਇੱਕ ਵੀਰ ਦਾ ਜਿਹੜਾ ਮਜ਼ਦੂਰੀ ਦਾ ਇੱਕ ਜਰੀਆ ਬਣਿਆ ਹੋਇਆ ਸੀਗਾ, ਮਜ਼ਦੂਰੀ ਦੇ ਜ਼ਰੀਏ ਆਪਣੇ ਪਰਿਵਾਰ ਨੂੰ ਪਾਲ ਰਿਹਾ ਸੀ, ਜਿਸ ਦੇ ਸਿਰ ਤੇ ਜਿਹੜਾ ਪੰਜ ਛੇ ਪਰਿਵਾਰ ਜਿਹੜੇ ਪਰਿਵਾਰ ਦੇ ਜੀਆਂ ਦਾ ਜਿਹੜਾ ਗੁਜ਼ਾਰਾ ਚੱਲ ਰਿਹਾ ਸੀ। ਬੇਸ਼ੱਕ ਪਰਿਵਾਰ ਦੇ ਵਿੱਚ ਮਾਤਾ ਜਿਹੜੇ ਹੈਗੇ ਆ ਬਿਮਾਰ ਚੱਲ ਰਹੇ, ਉਹਨਾਂ ਦਾ ਇਲਾਜ ਵੀ ਚੱਲ ਰਿਹਾ, ਉਹਨਾਂ ਦੀ ਦਵਾਈ ਜਿਹੜਾ ਨਿੱਤ ਦਾ ਜਿਹੜਾ ਦਵਾਈ ਦੱਪਾ ਹੈਗਾ ਉਹ ਇਸੇ ਸਿਰ ਤੇ ਚੱਲਦਾ ਸੀਗਾ। ਸੋ ਵੱਧ ਤੋਂ ਵੱਧ ਤਸਵੀਰਾਂ ਨੂੰ ਸ਼ੇਅਰ ਜ਼ਰੂਰ ਕਰਨਾ। ਜੇਕਰ ਤੁਸੀਂ ਮਦਦ ਨਹੀਂ ਕਰ ਸਕਦੇ ਤਾਂ ਜੇ ਮਦਦ ਕਰ ਸਕਦੇ ਹੋ ਤੇ ਇਸ ਪਿੰਡ ਤੱਕ, ਇਸ ਵੀਰ ਤੱਕ, ਇਸ ਮੋਬਾਈਲ ਨੰਬਰ ਤੇ ਜਿਹੜਾ ਕੰਟੈਕਟ ਕਰਕੇ, ਜਿਹੜਾ ਸੰਪਰਕ ਕਰਕੇ ਤੁਸੀਂ ਜ਼ਰੂਰ ਮਦਦ ਕਰਿਓ ਜੀ। ਧੰਨਵਾਦ ਜੀ।